ਇੱਕ ਅਜਿਹਾ ਸਟਾਰ ਜਿਹਦੀਆਂ 55 ਮਿਲੀਅਨ ਤੋਂ ਜ਼ਿਆਦਾ ਫਾਲੋਅਰ ਨੇ, ਪਰ ਉਸ ਦੇ ਦੁਆਰਾ ਜੋ ਕੀਤਾ ਗਿਆ, ਉਸ ਤੋਂ ਬਾਅਦ ਉਹ 55 ਦੇ 55 ਮਿਲੀਅਨ follower ਹੀ ਉਸ ਦੇ ਉੱਤੇ ਥੁੱਕ ਰਹੇ ਨੇ ਤੇ ਕਹਿ ਰਹੇ ਨੇ ਕਿ ਅਜਿਹਾ ਇਨਸਾਨ ਆ ਜਿਹੜਾ ਉਹ ਕਦੇ ਵੀ ਲੋਕਾਂ ਦਾ ਆਈਡਲ ਨਹੀਂ ਹੋ ਸਕਦਾ। ਉਸ ਦੇ ਪਿੱਛੇ ਜੋ ਕਹਾਣੀ ਹੈ, ਉਹ ਅੱਜ ਦੇ ਲਗਭਗ ਜ਼ਿਆਦਾਤਰ ਇਨਫਲੂਐਂਸਰਸ ਦੀ ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਨੇ, ਉਹਨਾਂ ਦੇ ਸਟਾਰਡਮ ਦੇ ਪਿੱਛੇ ਜੋ ਲੁਕਿਆ ਹੋਇਆ ਇੱਕ ਚਿਹਰਾ ਹੈ, ਉਸ ਨੂੰ ਉਜਾਗਰ ਕਰਦਾ ਹੈ ਕਿ ਕਿਸ ਤਰੀਕੇ ਨਾਲ ਜਿਨ੍ਹਾਂ ਲੋਕਾਂ ਦੇ ਅਸੀਂ ਆਸਾਨੀ ਦੇ ਨਾਲ ਫੈਨ ਬਣ ਜਾਂਦੇ ਹਾਂ, ਉਹ ਲੋਕ ਅੰਦਰੋਂ ਜਾਂ ਆਪਣੀ ਹਿਡਨ ਲਾਈਫ ਦੇ ਵਿੱਚ ਕੀ ਕੁਝ ਕਰਦੇ ਹੋਣਗੇ। ਇਸ ਚੀਜ਼ ਦੇ ਬਾਰੇ ਵਿੱਚ ਤੁਹਾਨੂੰ ਇਸ ਵੀਡੀਓ ਤੋਂ ਜ਼ਰੂਰ ਪਤਾ ਲੱਗੂਗਾ। ਸੀਓ ਵੌਨ ਜੋਂਗ ਕੋਰੀਆ ਦੇ ਡੇਗੂ ਸ਼ਹਿਰ ਦੇ ਵਿੱਚ ਜਨਮਿਆ, ਇੱਕ ਵੈਲਥੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਜਿਹੜੇ ਕਿ ਕਾਫੀ ਜ਼ਿਆਦਾ ਅਮੀਰ ਵੀ ਸੀ। ਉਹ ਸ਼ੁਰੂਆਤ ਦੇ ਵਿੱਚ ਜਦੋਂ ਪੜ੍ਹ ਰਿਹਾ ਸੀ ਤਾਂ ਉਸ ਸਮੇਂ ਉਹ ਪ੍ਰੋਫੈਸ਼ਨਲ ਬਾਕਸਰ ਬਣਨਾ ਚਾਹੁੰਦਾ ਸੀ ਤੇ ਇਸ ਦੀ ਉਸਦੇ ਦੁਆਰਾ ਟ੍ਰੇਨਿੰਗ ਵੀ ਲਿੱਤੀ ਗਈ ਸੀ। ਜਦੋਂ ਇਹ ਕਾਲਜ ਦੇ ਵਿੱਚ ਗਿਆ ਤਾਂ ਉੱਥੇ ਇਸ ਦੇ ਦੁਆਰਾ ਸਾਊਂਡ ਇੰਜੀਨੀਅਰਿੰਗ ਦਾ ਕੋਰਸ ਵੀ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ 2020 ਦਾ ਸਮਾਂ ਆਇਆ ਜਦੋਂ ਕਰੋਨਾ ਕਾਲ ਆ ਚੁੱਕਿਆ ਸੀ। ਤਾਂ ਇਸ ਤੋਂ ਬਾਅਦ ਲੋਕ ਘਰਾਂ ਦੇ ਵਿੱਚ ਕੈਦ ਸੀ ਤਾਂ ਉਹਨਾਂ ਦੇ ਦੁਆਰਾ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਤੁਸੀਂ ਇੰਡੀਆ ਦੇ ਵਿੱਚ ਵੀ ਦੇਖਿਆ ਹੋਣਾ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਲੋਕਾਂ ਦੁਆਰਾ ਮੋਬਾਈਲ ਵਗੈਰਾ ਯੂਜ਼ ਕਰਨੇ ਸ਼ੁਰੂ ਕਰ ਦਿੱਤੇ ਗਏ ਸੀ ਤੇ ਟਿਕਟੌਕ ਤੇ YouTube ਸੀ ਜਿਹੜੀਆਂ, ਇਹਨਾਂ ਦਾ ਬਹੁਤ ਤਾਕਤਵਰ ਉਭਾਰ ਆਇਆ ਸੀ। ਉਸ ਸਮੇਂ ਲੋਕ ਹਰ ਇੱਕ ਇਸ ਦਾ ਯੂਜ਼ ਕਰ ਰਹੇ ਸੀ ਤੇ ਕੋਰੀਆ ਦੇ ਵਿੱਚ ਵੀ ਇਹੀ ਹਾਲ ਸੀ। ਤੇ ਇਸ ਸਮੇਂ ਜਦੋਂ ਕਰੋਨਾ ਕਾਲ ਆਇਆ ਸੀ ਤਾਂ ਇਹ ਆਪਣੇ ਦੋਸਤਾਂ ਦੇ ਨਾਲ ਇੱਕ ਰੂਮ ਸ਼ੇਅਰ ਕਰ ਰਿਹਾ ਸੀ ਤੇ ਇਸੇ ਸਮੇਂ ਇਹ ਵੀ ਇੱਥੇ ਕੈਦ ਹੋ ਗਿਆ ਸੀ, ਕਿਉਂਕਿ ਕੋਰੀਆ ਦੇ ਵਿੱਚ ਵੀ ਲੋਕਡਾਊਨ ਲੱਗ ਗਿਆ ਸੀ। ਤੇ ਉਸ ਤੋਂ ਬਾਅਦ ਇਸ ਦੇ ਦੁਆਰਾ ਅਚਾਨਕ ਹੀ ਆਪਣੀਆਂ ਡੇਲੀ ਦੀਆਂ ਐਕਟੀਵਿਟੀਜ਼ ਜਿਹੜੀਆਂ ਉਹ ਟਿਕਟੌਕ ਤੇ ਸ਼ੇਅਰ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਅਚਾਨਕ ਇਸ ਦੀਆਂ ਰੀਲਾਂ ਜਿਹੜੀਆਂ ਸੀ ਉਹ ਬਹੁਤ ਜ਼ਿਆਦਾ ਫੇਮਸ ਵੀ ਹੋਣ ਲੱਗ ਗਈਆਂ ਤੇ ਇਸ ਤੋਂ ਬਾਅਦ ਇਹ ਕੋਰੀਆ ਦੇ ਬਿਗੇਸਟ ਕ੍ਰੀਏਟਰ ਦੇ ਵਿੱਚ ਚੁਣਿਆ ਜਾਣ ਲੱਗਿਆ, ਜਾਣੀ ਕਿ ਇਸ ਦੀ ਫੈਨ ਫੋਲੋਇੰਗ ਹੈ ਜਿਹੜੀ ਉਹ ਬਹੁਤ ਜ਼ਿਆਦਾ ਵਧਣੀ ਸ਼ੁਰੂ ਹੋ ਚੁੱਕੀ ਸੀ। ਇੱਕ ਸਾਲ ਦੇ ਵਿੱਚ ਇਸ ਦੇ ਟੋਟਲ 33 ਮਿਲੀਅਨ ਤੋਂ, ਜਾਣੀ ਕਿ 3.3 ਕਰੋੜ ਤੋਂ ਜ਼ਿਆਦਾ ਫਾਲੋਅਰ ਬਣ ਚੁੱਕੇ ਸੀ। ਇਸ ਦੇ ਵੀਡੀਓ ਦਾ ਜਿਹੜਾ ਕਨਸੈਪਟ ਸੀ ਉਹ ਜ਼ਿਆਦਾਤਰ ਫਨੀ ਹੁੰਦਾ ਸੀ ਤੇ ਇੱਕ ਇਹ ਗੁੱਡ ਲੁਕਿੰਗ ਸੀ, ਜਿਸ ਵਜ੍ਹਾ ਦੇ ਕਾਰਨ ਇਸ ਦੇ ਫੈਨ ਫੋਲੋਇੰਗ ਹੈ ਜਿਹੜੀ ਉਹ ਬਹੁਤ ਜ਼ਿਆਦਾ ਵਧਣੀ ਸ਼ੁਰੂ ਹੋ ਚੁੱਕੀ ਸੀ। ਇਸ ਤੋਂ ਬਾਅਦ 22 ਜੁਲਾਈ 2023 ਦਾ ਸਮਾਂ ਆਉਂਦਾ ਤੇ ਇਹ ਅਚਾਨਕ ਹੀ ਸੋਸ਼ਲ ਮੀਡੀਆ ਤੋਂ ਗਾਇਬ ਹੋ ਜਾਂਦਾ ਤੇ ਇਸ ਦੇ ਬਾਰੇ ਵਿੱਚ ਕਿਸੇ ਨੂੰ ਪਤਾ ਵੀ ਨਹੀਂ ਕਿ ਇਹ ਗਿਆ ਕਿੱਥੇ, ਕਿਉਂਕਿ ਇਹ ਅਚਾਨਕ ਹੀ ਸੋਸ਼ਲ ਮੀਡੀਆ ਤੋਂ ਗਾਇਬ ਹੋ ਰਿਹਾ ਸੀ। ਨਾ ਇਸ ਦੀ ਕੋਈ ਸਟੋਰੀ ਪੈ ਰਹੀ ਸੀ, ਨਾ ਕੋਈ ਰੀਲ ਪੈ ਰਹੀ ਸੀ। ਤਾਂ 55 ਮਿਲੀਅਨ ਇਸ ਦੇ ਫਾਲੋਅਰ ਸੀ ਤਾਂ ਉਹਨਾਂ ਦੇ ਦੁਆਰਾ ਪੁੱਛਣਾ ਸ਼ੁਰੂ ਕੀਤਾ ਗਿਆ। ਜੋ ਇਹਦੀ ਸਪੋਰਟ ਟੀਮ ਸੀ, ਉਸ ਦੇ ਦੁਆਰਾ ਵੀ ਕੁਝ ਵੀ ਨਹੀਂ ਸੀ ਦੱਸਿਆ ਜਾ ਰਿਹਾ ਕਿ ਇਹ ਬੰਦਾ ਅਸਲ ਦੇ ਵਿੱਚ ਗਿਆ ਕਿੱਥੇ। ਇਸ ਦੇ ਗਾਇਬ ਹੋਣ ਤੋਂ ਠੀਕ 4 ਮਹੀਨੇ ਬਾਅਦ 23 ਦਸੰਬਰ 2023 ਨੂੰ ਅਚਾਨਕ ਹੀ ਇੱਕ ਨਿਊਜ਼ ਆ ਜਿਹੜੀ ਉਹ ਨਿਊਜ਼ ਪੋਰਟਲ ਦੇ ਉੱਤੇ ਆਉਣੀ ਸ਼ੁਰੂ ਹੋ ਜਾਂਦੀ ਹੈ। ਅਲੱਗ-ਅਲੱਗ ਨਿਊਜ਼ ਚੈਨਲ ਆ ਜਿਹੜੇ ਉਹ ਸਾਰੇ ਦੇ ਸਾਰੇ ਇਸੇ ਨਿਊਜ਼ ਨੂੰ ਕਵਰ ਕਰ ਰਹੇ ਸੀ। ਪੁਲਿਸ ਦੇ ਦੁਆਰਾ ਉਹਨਾਂ ਨੂੰ ਇੱਕ ਗੱਲ ਕਹੀ ਗਈ ਸੀ ਕਿ ਜਿਸ ਵੀ ਇਨਸਾਨ ਦੀ ਇਹ ਤਸਵੀਰ ਹੈ ਉਸ ਨੂੰ ਹਮੇਸ਼ਾ ਹਿਡਨ ਹੀ ਰੱਖਿਆ ਜਾਵੇ, ਕਿਉਂਕਿ ਹਜੇ ਉਸ ਦੇ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਆ। ਪਰ ਜਿਹੜੇ ਵੀ ਉਹਦੇ ਫਾਲੋਅਰ ਸੀ ਉਹਨਾਂ ਨੂੰ ਜਾਣਨ ਦੇ ਵਿੱਚ ਜਰਾ ਵੀ ਜਿੰਨੀ ਦੇਰ ਨਹੀਂ ਲੱਗੀ ਕਿ ਇਹ ਬੰਦਾ ਸੀ ਕੌਣ। ਅਸਲ ਦੇ ਵਿੱਚ ਇਹ ਬੰਦਾ ਜੋ ਨਿਊਜ਼ ਦੇ ਵਿੱਚ ਛਾਇਆ ਹੋਇਆ ਸੀ, ਇਹ ਸੀ ਸੀਓ ਵੌਨ ਜੋਂਗ ਤੇ ਇਸ ਦੇ ਉੱਤੇ ਜੋ ਵੀ ਇਲਜ਼ਾਮ ਲੱਗੇ ਸੀ ਉਹ ਕਾਫੀ ਜ਼ਿਆਦਾ ਸੀਰੀਅਸ ਸੀ। ਇਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਤੇ ਇਸ ਤੋਂ ਬਾਅਦ ਇਸ ਦੀ ਕਹਾਣੀ ਹੈ ਜਿਹੜੀ ਉਹ ਵੀ ਸਾਹਮਣੇ ਆਉਂਦੀ ਹੈ। ਦਰਅਸਲ ਇਸ ਦਾ ਜਿਹੜਾ ਸਟਾਰਡਮ ਸੀ, ਉਸ ਤੋਂ ਬਾਅਦ ਇਸ ਦੇ ਮਾਪੇ ਦੇ ਨਾਲ ਕੱਟ ਆਫ ਹੋ ਗਿਆ ਸੀ, ਇਸ ਦੇ ਕੋਲ ਪੈਸੇ ਰਹਿਣੇ ਸ਼ੁਰੂ ਹੋ ਚੁੱਕੇ ਸੀ ਤੇ ਇਸੇ ਵਜ੍ਹਾ ਦੇ ਕਾਰਨ ਇਹ ਕਾਫੀ ਜ਼ਿਆਦਾ ਅਜਿਹੀਆਂ ਸੰਗਤਾਂ ਦੇ ਵਿੱਚ ਪੈਂਦਾ ਜਾ ਰਿਹਾ ਸੀ ਜਿਵੇਂ ਕਿ ਕਲੱਬ ਵਗੈਰਾ ਦੇ ਵਿੱਚ ਜਾਂਦਾ ਸੀ ਤੇ ਉੱਥੇ ਸ਼ਰਾਬ ਵਗੈਰਾ ਪੀਂਦਾ ਸੀ ਤੇ ਹੋਰ ਵੀ ਜੋ ਵੀ ਇਸ ਦੇ ਆਸ-ਪਾਸ ਦੇ ਲੋਕ ਸੀ, ਉਹ ਵੀ ਲਗਭਗ ਅਜਿਹੀ ਸੰਗਤ ਦੇ ਸੀ। ਤਾਂ ਇਸ ਦੇ ਕੁਝ ਦੋਸਤ ਤੇ ਇਹ ਇੱਕ ਕਲੱਬ ਦੇ ਵਿੱਚ ਸੀ, ਗੈਦਰਿੰਗ ਕਰ ਰਹੇ ਸੀ ਤੇ ਉੱਥੇ ਸ਼ਰਾਬ ਵਗੈਰਾ ਵੀ ਪੀਤੀ ਜਾ ਰਹੀ ਸੀ। ਇਸੇ ਦੌਰਾਨ ਸੋ ਤੇ ਉਸ ਦੇ ਦੋਸਤਾਂ ਦੀ ਨਜ਼ਰ ਇੱਕ ਲੜਕੀ ਦੇ ਉੱਤੇ ਪੈਂਦੀ ਹੈ, ਜਿਹੜੀ ਕਿ ਕਾਫੀ ਜ਼ਿਆਦਾ ਖੂਬਸੂਰਤ ਵੀ ਸੀ। ਤੇ ਇਸੇ ਤੋਂ ਬਾਅਦ ਸੋ ਦੇ ਦੁਆਰਾ ਉਸ ਦੇ ਨਾਲ ਕਲੱਬ ਦੇ ਵਿੱਚ ਉਸ ਜਗ੍ਹਾ ਜਿੱਥੇ ਉਹ ਖੜੀ ਸੀ, ਉੱਥੇ ਜਾ ਕੇ ਉਸ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਇਸੇ ਦੌਰਾਨ ਜਦੋਂ ਉਹ ਗੱਲਾਂ ਬਾਤਾਂ ਕਰ ਰਿਹਾ ਸੀ ਤਾਂ ਉਸ ਲੜਕੀ ਨੂੰ ਸ਼ੱਕ ਹੋ ਜਾਂਦਾ ਕਿ ਇਹ ਕੀ ਕੁਝ ਕਰਨਾ ਚਾਹੁੰਦੇ ਨੇ। ਤਾਂ ਉਸ ਤੋਂ ਬਾਅਦ ਉਸ ਲੜਕੀ ਦੇ ਦੁਆਰਾ ਥੋੜੀ ਜਿਹੀ ਕੰਨੀ ਵੀ ਉਸ ਤੋਂ ਕਤਰਾਈ ਜਾਂਦੀ ਹੈ, ਪਰ ਇਸੇ ਦੌਰਾਨ ਉਸ ਦੇ ਦੁਆਰਾ ਬਾਰ-ਬਾਰ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਸੀ, ਉਸ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਜਿਹੜੀ ਉਹ ਲੜਕੀ ਸੀ ਉਹ ਉਸ ਦੇ ਵਿੱਚ ਇੰਟਰਸਟ ਨਹੀਂ ਦਿਖਾ ਰਹੀ ਸੀ। ਦਰਅਸਲ ਇਹ ਲੜਕੀ ਬਾਕੀ ਲੜਕੀਆਂ ਦੀ ਤਰ੍ਹਾਂ ਨਹੀਂ ਸੀ ਜਿਸ ਨੂੰ ਸੋ ਆਪਣੇ ਪੈਸੇ ਤੇ ਫੇਮ ਦੇ ਜ਼ਰੀਏ ਘਰ ਲਿਜਾ ਸਕਦਾ, ਤੇ ਇਸੇ ਵਜ੍ਹਾ ਦੇ ਕਾਰਨ ਇਸ ਦੇ ਦੁਆਰਾ ਉਸ ਨੂੰ ਇਗਨੋਰ ਮਾਰਿਆ ਜਾਂਦਾ। ਤਾਂ ਇਹ ਚੀਜ਼ ਉਸ ਦੇ ਦਿਲ ਦੇ ਉੱਤੇ ਲੱਗਦੀ ਹੈ ਤੇ ਉਸ ਦੇ ਦੋਸਤਾਂ ਦੇ ਵੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਇੱਕ ਪਲਾਨ ਬਣਾਇਆ ਜਾਂਦਾ ਤੇ ਉਸ ਲੜਕੀ ਨੂੰ ਉੱਥੇ ਖੜਿਆਂ ਹੀ ਸ਼ਰਾਬ ਪਿਲਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਨਾਲ ਹੀ ਸੋ ਉਸ ਦੇ ਨਾਲ ਗੱਲਾਂ ਬਾਤਾਂ ਵੀ ਕਰ ਰਿਹਾ ਸੀ। ਤੇ ਉਸ ਲੜਕੀ ਨੂੰ ਮੇਨ ਜਿਹੜਾ ਚਿਹਰਾ ਯਾਦ ਸੀ ਉਹ ਸੋ ਦਾ ਹੀ ਸੀ, ਕਿਉਂਕਿ ਉਸ ਦੇ ਨਾਲ ਹੀ ਉਸ ਦੇ ਦੁਆਰਾ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਸੀ। ਗੱਲਾਂ ਬਾਤਾਂ ਕਰਦੇ ਕਰਦੇ ਉਹਨਾਂ ਦੇ ਦੁਆਰਾ ਉਸ ਨੂੰ ਇੰਨੀ ਸ਼ਰਾਬ ਪਿਲਾ ਦਿੱਤੀ ਜਾਂਦੀ ਹੈ ਕਿ ਉਹ ਲੜਕੀ ਲਗਭਗ ਬੇਹੋਸ਼ ਹੀ ਹੋ ਚੁੱਕੀ ਸੀ। ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਉਸ ਨੂੰ ਘਰ ਦੇ ਵਿੱਚ ਲਿਜਾਇਆ ਜਾਂਦਾ। ਜਿਉਂ ਹੀ ਉਹ ਘਰ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਲੜਕੀ ਪੂਰੀ ਰਾਤ ਹੀ ਬੇਹੋਸ਼ ਰਹਿੰਦੀ ਹੈ ਤੇ ਇਹ ਤੁਹਾਨੂੰ ਵੀ ਪਤਾ ਕਿ ਉਹਨਾਂ ਦੇ ਦੁਆਰਾ ਉਸ ਨਾਲ ਕੀ ਕੁਝ ਕੀਤਾ ਗਿਆ। ਤੇ ਇਸੇ ਤੋਂ ਬਾਅਦ ਸਵੇਰ ਹੋ ਜਾਂਦੀ ਹੈ ਤੇ ਜਦੋਂ ਉਹ ਲੜਕੀ ਉੱਠਦੀ ਹੈ ਤਾਂ ਉਸ ਨੂੰ ਕੁਝ ਕੈਮਰਿਆਂ ਦੇ ਕਲਿੱਕ ਹੋਣ ਦੀ ਆਵਾਜ਼ ਆਉਂਦੀ ਸੀ ਤੇ ਉਹਨਾਂ ਦੇ ਦੁਆਰਾ ਉਸ ਦੀਆਂ ਵੀਡੀਓਜ਼ ਵੀ ਬਣਾਈਆਂ ਜਾ ਰਹੀਆਂ ਸੀ। ਤਾਂ ਜਦੋਂ ਹੀ ਉਸ ਨੂੰ ਚੰਗੀ ਤਰ੍ਹਾਂ ਹੋਸ਼ ਆਉਂਦਾ, ਉਹ ਇੱਕ ਸਕਿੰਟ ਵੀ ਉੱਥੇ ਨਹੀਂ ਰੁਕਦੀ ਤੇ ਉਹ ਉੱਥੋਂ ਨਿਕਲਦੀ ਆ ਤੇ ਸਿੱਧੀ ਜਾਂਦੀ ਆ ਸਿਓਲ ਦੇ ਗੈਂਗਨਮ ਪੁਲਿਸ ਸਟੇਸ਼ਨ ਦੇ ਵਿੱਚ ਤੇ ਉੱਥੇ ਜਾ ਕੇ ਪੁਲਿਸ ਨੂੰ ਸਾਰੀ ਚੀਜ਼ ਦੱਸ ਦਿੰਦੀ ਹੈ। ਦਰਅਸਲ ਕੋਰੀਆ ਦੇ ਵਿੱਚ ਇਹਨਾਂ ਚੀਜ਼ਾਂ ਦੇ ਲਈ ਜਿਹੜਾ ਬਹੁਤ ਜ਼ਿਆਦਾ ਸਖਤ ਕਾਨੂੰਨ ਆ, ਜਿਸ ਵਜ੍ਹਾ ਦੇ ਕਾਰਨ ਇਹਨਾਂ ਚੀਜ਼ਾਂ ਨੂੰ ਕਾਫੀ ਜ਼ਿਆਦਾ ਸਟ੍ਰਿਕਟਲੀ ਹੈਂਡਲ ਕੀਤਾ ਜਾਂਦਾ ਪੁਲਿਸ ਦੇ ਦੁਆਰਾ। ਤੇ ਜਦੋਂ ਪੁਲਿਸ ਨੂੰ ਇਸ ਚੀਜ਼ ਦਾ ਪਤਾ ਲੱਗਦਾ ਕਿ ਇੱਕ ਫੇਮਸ ਪਰਸਨੈਲਿਟੀ ਇਸ ਦੇ ਵਿੱਚ ਇਨਵੋਲਵ ਆ, ਤਾਂ ਉਹਨਾਂ ਦੇ ਦੁਆਰਾ ਉਸ ਦੇ ਘਰ ਜਾਇਆ ਜਾਂਦਾ, ਕਿਉਂਕਿ ਸਭ ਤੋਂ ਪਹਿਲਾਂ ਉਸ ਦੇ ਕੇਸ ਦੀ ਜਿਹੜੀ ਪੂਰੀ ਇਨਵੈਸਟੀਗੇਸ਼ਨ ਕਰਨਾ ਚਾਹੁੰਦੇ ਸੀ, ਤਾਂ ਕਿ ਉਸ ਨੂੰ ਹੱਥ ਪਾਉਣ ਤੋਂ ਪਹਿਲਾਂ ਜਿਹੜਾ ਪੁਲਿਸ ਆ ਉਹ ਪੂਰੀ ਤਰ੍ਹਾਂ ਦੇ ਨਾਲ ਪੱਕਾ ਕਰ ਲੇ ਕਿ ਇਹ ਬੰਦਾ ਵਾਕਈ ਇਸ ਦੇ ਵਿੱਚ ਸ਼ਾਮਲ ਆ। ਤਾਂ ਜਿਉਂ ਹੀ ਉਹਨਾਂ ਦੇ ਘਰ ਜਾਂਦੀ ਹੈ ਪੁਲਿਸ, ਤਾਂ ਉਸ ਦੇ ਦੁਆਰਾ ਗੇਟ ਨਹੀਂ ਖੋਲ੍ਹਿਆ ਜਾਂਦਾ। ਪੁਲਿਸ ਦੇ ਦੁਆਰਾ ਫੋਰਸਫੁਲੀ ਉਹ ਗੇਟ ਨੂੰ ਜਿਹੜਾ ਉਹ ਹਟਾਇਆ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਚੱਕ ਲਿਆ ਜਾਂਦਾ ਤੇ ਫਿਰ 4 ਮਹੀਨੇ ਤੱਕ ਲਗਾਤਾਰ ਇਨਵੈਸਟੀਗੇਸ਼ਨ ਹੈ ਜਿਹੜੀ ਪੁਲਿਸ ਦੀ ਉਹ ਚੱਲਦੀ ਰਹਿੰਦੀ ਹੈ। ਤੇ ਇਸ ਕੇਸ ਦੇ ਉੱਤੇ ਲਗਭਗ 60 ਦੇ ਕਰੀਬ ਜਾਸੂਸ, ਪੁਲਿਸ ਵਾਲੇ ਤੇ ਹੋਰ ਨਾ ਜਾਣੇ ਕਿਹਨੂੰ ਕਿਹਨੂੰ ਲਗਾਇਆ ਜਾਂਦਾ। ਤੇ ਇਸ ਕੇਸ ਦੇ ਵਿੱਚ ਹੈ ਜਿਹੜੀ ਉਹ ਫੇਮਸ ਪਰਸਨੈਲਿਟੀ ਹੋਣ ਦੀ ਵਜ੍ਹਾ ਦੇ ਕਾਰਨ ਪੁਲਿਸ ਦੇ ਦੁਆਰਾ ਬਹੁਤ ਹੀ ਜ਼ਿਆਦਾ ਸੇਫਲੀ ਤਰੀਕੇ ਦੇ ਨਾਲ ਇਸ ਨੂੰ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ ਸੀ। ਤੇ ਇਸ ਤੋਂ ਬਾਅਦ ਠੀਕ 4 ਮਹੀਨੇ ਬਾਅਦ ਇੱਕ ਡਿਟੈਕਟਿਵ ਜਿਹੜਾ ਉਹ ਕੈਮਰੇ ਦੇ ਸਾਹਮਣੇ ਆਉਂਦਾ ਤੇ ਇਸ ਚੀਜ਼ ਦਾ ਖੁਲਾਸਾ ਕਰ ਦਿੰਦਾ ਕਿ ਸਿਓ ਵੌਨ ਜੋਂਗ ਆ ਜਿਹੜਾ ਉਹ ਇਸ ਚੀਜ਼ ਦੇ ਵਿੱਚ ਸ਼ਾਮਲ ਆ ਤੇ ਉਸ ਦੇ ਦੁਆਰਾ ਇਹ ਘਟੀਆ ਕਰਤੂਤ ਕੀਤੀ ਗਈ ਹੈ। ਪਰ ਉਸ ਸਮੇਂ ਤੱਕ ਵੀ ਪੁਲਿਸ ਕਨਫਰਮ ਨਹੀਂ ਸੀ ਤੇ ਉਸ ਦੇ ਉੱਤੇ ਕੋਰਟ ਕੇਸ ਨਹੀਂ ਚੱਲ ਰਿਹਾ ਸੀ। ਇਸ ਵਜ੍ਹਾ ਦੇ ਕਾਰਨ ਉਸ ਦਾ ਕਿਸੇ ਵੀ ਨਿਊਜ਼ ਚੈਨਲ ਦੇ ਉੱਤੇ ਚਿਹਰਾ ਨਹੀਂ ਸੀ ਦਿਖਾਇਆ ਜਾ ਰਿਹਾ। ਪਰ ਲੋਕਾਂ ਨੂੰ ਇਹ ਚੀਜ਼ ਸਮਝਣ ਦੇ ਵਿੱਚ ਦੇਰ ਨਹੀਂ ਲੱਗੀ ਕਿ ਇਹ ਫੇਮਸ ਸੈਲੀਬ੍ਰਿਟੀ ਅਸਲ ਦੇ ਵਿੱਚ ਹੈ ਕੌਣ। ਤੇ ਹਾਲੇ ਤੱਕ ਉਸ ਦੇ ਉੱਤੇ ਇਹ ਕੇਸ ਆ ਜਿਹੜਾ ਉਹ ਚੱਲ ਰਿਹਾ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਵੀ ਚੱਲ ਰਹੀ ਤੇ ਸ਼ਾਇਦ ਕੋਰਟ ਦੇ ਦੁਆਰਾ ਉਸ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਊਗੀ, ਕਿਉਂਕਿ ਕੋਰੀਆ ਅਜਿਹੀਆਂ ਘਟਨਾਵਾਂ ਦੇ ਲਈ ਕਾਫੀ ਜ਼ਿਆਦਾ ਸਖਤ ਕਾਨੂੰਨ ਹੈ ਕੋਰੀਆ ਦੇ ਵਿੱਚ ਤੇ ਉਹ ਬਚ ਨਹੀਂ ਸਕਦਾ, ਇਹ ਗੱਲ ਕਨਫਰਮ ਆ। ਤੇ ਉਸ ਦੇ ਉੱਤੇ ਹੁਣ ਸਟ੍ਰਿਕਟ ਐਕਸ਼ਨ ਹੈ ਜਿਹੜਾ ਉਹ ਕੋਰਟ ਦੇ ਦੁਆਰਾ ਜ਼ਰੂਰ ਲੈਤਾ ਜਾਊਗਾ। ਪਰ ਉਸ ਦੇ ਕੁਝ ਸਪੋਰਟਰਸ ਹਜੇ ਵੀ ਨੇ ਜਿਹੜੇ ਕਿ ਜ਼ਿਆਦਾਤਰ ਉਸ ਨੂੰ ਸਪੋਰਟ ਕਰ ਰਹੇ ਨੇ, ਪਰ ਜ਼ਿਆਦਾਤਰ ਸਪੋਰਟਰਸ ਅਜਿਹੇ ਨੇ ਜਿਹੜੇ ਇਸ ਵਕਤ ਉਸ ਨੂੰ ਅਨਫੋਲੋ ਵੀ ਕਰ ਚੁੱਕੇ ਨੇ ਤੇ ਜ਼ਿਆਦਾਤਰ ਦਾ ਕਹਿਣਾ ਕਿ ਇਸ ਦੇ ਦੁਆਰਾ ਇਹ ਘਟੀਆ ਕਰਤੂਤ ਕੀਤੀ ਗਈ ਆ, ਤਾਂ ਸ਼ਾਇਦ ਹੁਣ ਉਸ ਦਾ ਸੋਸ਼ਲ ਮੀਡੀਆ ਦੇ ਉੱਤੇ ਵਾਪਸ ਆ ਪਾਉਣਾ ਲਗਭਗ ਨਾਮੁਮਕਿਨ ਹੀ ਹੋਊਗਾ, ਬੇਸ਼ੱਕ ਉਸ ਨੂੰ ਕੁਝ ਸਾਲ ਦੀ ਸਜ਼ਾ ਹੋ ਜੇ ਉਸ ਤੋਂ ਬਾਅਦ। ਸੋ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇੰਟਰਨੈਟ ਦੀ ਦੁਨੀਆ ਬਹੁਤ ਜ਼ਿਆਦਾ ਭਿਆਨਕ ਆ। ਜਿਸ ਤਰ੍ਹਾਂ ਦੇ ਚਿਹਰੇ ਸਾਨੂੰ ਉੱਪਰੋਂ ਦੇਖਣ ਦੇ ਉੱਤੇ ਦਿਖਦੇ ਨੇ, ਉਸ ਤਰ੍ਹਾਂ ਦੇ ਚਿਹਰੇ ਆ ਜਿਹੜੇ ਹਿਡਨ ਤੌਰ ਦੇ ਉੱਤੇ ਜਾਂ ਉਹਨਾਂ ਦੀ ਆਮ ਲਾਈਫ ਦੇ ਵਿੱਚ ਅਜਿਹੇ ਨਹੀਂ ਹੁੰਦੇ, ਬਲਕਿ ਉਹਨਾਂ ਨੂੰ ਇੱਕ ਕਰੈਕਟਰ ਪਲੇ ਕਰਨਾ ਪੈਂਦਾ ਇੰਟਰਨੈਟ ਦੇ ਉੱਤੇ ਆ ਕੇ, ਤੇ ਸਿਰਫ ਉਹ ਉਸੇ ਕਰੈਕਟਰ ਦੇ ਵਿੱਚ ਹੀ ਰਹਿ ਕੇ ਉਹ ਕਰੈਕਟਰ ਪਲੇ ਕਰਦੇ ਨੇ, ਪਰ ਉਹਨਾਂ ਦੀ ਅਸਲ ਜ਼ਿੰਦਗੀ ਇਸ ਤੋਂ ਬਹੁਤ ਜ਼ਿਆਦਾ ਅਲੱਗ ਹੋ ਸਕਦੀ ਹੈ।